ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 5 ਦਿਨ ਪਹਿਲਾਂ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਮਿਲੀ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਹੈ ਆਪਣੀ ਪ੍ਰਧਾਨਗੀ ਤੋਂ, ਕਿਉਂਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਬੀਜੇਪੀ ਦਾ ਪ੍ਰਧਾਨ ਬਣਾਉਣ ਦੇ ਲਈ ਜੱਟ ਅਤੇ ਸਿੱਖ, ਯਾਨੀ ਕਿ ਜੱਟ ਸਿੱਖ ਚਿਹਰੇ ਦੀ ਭਾਲ ਦੇ ਵਿੱਚ ਹੈ। ਇਸ ਤੋਂ ਕਿ ਪਹਿਲਾਂ ਧੱਕੇ ਦੇ ਨਾਲ ਅਸਤੀਫਾ ਲਿਆ ਜਾਵੇ ਸੁਨੀਲ ਕੁਮਾਰ ਜਾਖੜ ਦੇ ਕੋਲੋਂ, ਕਿਉਂਕਿ ਸੁਨੀਲ ਕੁਮਾਰ ਜਾਖੜ ਉੱਤੇ ਜਿਹੜੀ ਅਜਮਾਇਸ਼ ਕੀਤੀ ਗਈ, ਉਹ ਅਜਮਾਇਸ਼ ਲੱਗਦਾ ਹੈ ਕਾਰਗਰ ਸਿੱਧ ਨਹੀਂ ਹੋਈ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ। ਇਸ ਨੂੰ ਲੈ ਕੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਵਿਉਂਤਬੰਦੀ ਅਤੇ ਰਣਨੀਤੀ ਬਣਾ ਲਈ ਹੈ ਕਿ ਜੱਟ ਅਤੇ ਸਿੱਖ ਚਿਹਰਾ ਜ਼ਰੂਰੀ ਹੈ, ਜੇਕਰ ਪਾਰਟੀ ਸੁਰਜੀਤ ਕਰਨੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ। ਇੱਕ ਪਾਸੇ ਸੂਬੇ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਜਿਹੜਾ ਅਸਤੀਫਾ ਦਿੱਤਾ ਸੀ, ਕੀ ਉਹ ਅਸਤੀਫਾ ਐਕਸੈਪਟ ਨਹੀਂ ਕੀਤਾ ਗਿਆ, ਸਵੀਕਾਰ ਨਹੀਂ ਕੀਤਾ ਗਿਆ? ਜੇ ਸਵੀਕਾਰ ਨਹੀਂ ਕੀਤਾ ਗਿਆ ਤਾਂ ਭਾਰਤੀ ਜਨਤਾ ਪਾਰਟੀ ਨੇ, ਵਿਜੇ ਰੂਪਾਨੀ ਨੇ ਦੋ ਪੰਜਾਬ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ। ਪਹਿਲੀ ਮੀਟਿੰਗ ਬਠਿੰਡੇ ਹੋਈ ਹੈ, ਦੂਸਰੀ ਮੀਟਿੰਗ ਹੋਈ ਹੈ ਚੰਡੀਗੜ੍ਹ ਵਿਖੇ, ਯਾਨੀ ਕਿ ਇਹਨਾਂ ਦੋਨਾਂ ਮੀਟਿੰਗਾਂ ਦੇ ਵਿੱਚ ਸੁਨੀਲ ਕੁਮਾਰ ਜਾਖੜ ਜਿਹੜੇ ਨੇ ਉਹ ਸ਼ਾਮਲ ਨਹੀਂ ਹੋਏ। ਕਿਤੇ ਨਾ ਕਿਤੇ ਉਹਨਾਂ ਦੇ ਅਕਸ ਤੇ ਇਹ ਸਵਾਲ ਉੱਠਦੇ ਨੇ। ਲੇਕਿਨ ਕੱਲ੍ਹ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ ਅੱਜ ਸੂਬੇ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੀ congress ਪਾਰਟੀ ਦੇ ਸਾਬਕਾ ਪ੍ਰਧਾਨ ਅਤੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਰਾਹੁਲ ਗਾਂਧੀ ਦੇ ਨਾਲ ਮੀਟਿੰਗ ਹੋ ਚੁੱਕੀ ਹੈ। ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਨੇ ਸੁਨੀਲ ਕੁਮਾਰ ਜਾਖੜ ਨੂੰ ਹਰੀ ਝੰਡੀ ਦੇ ਦਿੱਤੀ ਹੈ। ਭਾਵੇਂ Raja warring, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ, ਯਾਨੀ ਕਿ ਤਿੰਨੇ ਜਿਹੜੇ ਦਿੱਗਜ ਮੰਨੇ ਜਾਂਦੇ ਨੇ congress ਪਾਰਟੀ ਦੇ ਪੰਜਾਬ ਦੇ, ਜਿਨ੍ਹਾਂ ਦੇ ਸਿਰ ਉੱਤੇ congress ਪਾਰਟੀ ਖੜ੍ਹੀ ਹੈ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਚੰਗਾ ਪ੍ਰਦਰਸ਼ਨ ਹੋਇਆ ਹੈ, ਉਹਨਾਂ ਵੱਲੋਂ ਭਾਵੇਂ ਕੋਰਾ ਜਵਾਬ ਦੇ ਦਿੱਤਾ ਗਿਆ ਹੈ, ਲੇਕਿਨ congress ਦੇ ਸਾਬਕਾ ਪ੍ਰਧਾਨ ਅਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਹਰੀ ਝੰਡੀ ਦਿੱਤੀ ਹੈ ਸੁਨੀਲ ਕੁਮਾਰ ਜਾਖੜ ਦੀ। ਹਰੀ ਝੰਡੀ ਕਿਹੜੀ ਦਿੱਤੀ ਹੈ, ਕਿਹੜਾ ਅਹੁਦਾ ਮਿਲੇਗਾ, ਦੱਸਿਆ ਜਾ ਰਿਹਾ ਹੈ। ਸੂਤਰ ਦੱਸਦੇ ਨੇ ਕਿ ਸਾਬਕਾ ਜਿਹੜੇ ਪ੍ਰਧਾਨ ਨੇ congress ਪਾਰਟੀ ਦੇ ਅਤੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਇੱਕ ਵੱਡੀ ਜ਼ਿੰਮੇਵਾਰੀ Raja warring ਦੇ ਕੋਲ ਉਹ ਅਹੁਦਾ ਖੋਹ ਕੇ ਦਿੱਤਾ ਜਾਵੇਗਾ ਸੁਨੀਲ ਕੁਮਾਰ ਜਾਖੜ ਨੂੰ। ਸੁਨੀਲ ਕੁਮਾਰ ਜਾਖੜ ਨੂੰ ਲੈ ਕੇ ਇਹ ਪਹਿਲਾਂ ਹੀ ਅਫਵਾਹਾਂ ਆ ਰਹੀਆਂ ਨੇ ਕਿ ਕਈ ਦਿਨਾਂ ਤੋਂ ਜਿਹੜੇ ਟਕਸਾਲੀ ਆਗੂ ਨੇ congress ਪਾਰਟੀ ਦੇ, ਸਾਬਕਾ ਵਿਧਾਇਕ, ਸਾਬਕਾ ਮੰਤਰੀ ਜਿਹੜੇ congress ਪਾਰਟੀ ਦੇ ਵਿੱਚ ਹਾਲੇ ਵੀ ਨੇ, ਉਹ ਲਗਾਤਾਰ ਸੰਪਰਕ ਦੇ ਵਿੱਚ ਬਣੇ ਹੋਏ ਨੇ। ਇੱਧਰ Raja warring ਦੇ ਕੋਲੋਂ ਅਸਤੀਫਾ ਮੰਗ ਲਿਆ ਗਿਆ ਹੈ, ਉਧਰੋਂ ਹਰੀ ਝੰਡੀ ਦੇ ਦਿੱਤੀ ਗਈ ਹੈ ਸੁਨੀਲ ਕੁਮਾਰ ਜਾਖੜ ਨੂੰ। ਸੁਨੀਲ ਕੁਮਾਰ ਜਾਖੜ ਮੇਨ ਪ੍ਰਧਾਨ ਹੋਣਗੇ ਅਤੇ Partap singh Bajwa ਜਿਹੜੇ ਉਪ ਪ੍ਰਧਾਨ ਹੋਣਗੇ congress ਦੇ ਪੰਜਾਬ ਤੋਂ। ਯਾਨੀ ਕਿ ਦੋਹਾਂ ਨੂੰ ਵੱਡੇ ਅਹੁਦੇ ਦੇ ਕੇ ਇੱਕ ਵਾਰ ਫਿਰ ਸਿਆਸੀ ਪਾਰਾ ਗਰਮ ਕਰੇਗੀ congress ਪਾਰਟੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਸਿਆਸੀ ਪਾਰਾ ਜੇ ਸ਼ਮੂਲੀਅਤ ਲਗਾਤਾਰ ਰਹਿੰਦੇ ਨੇ Sunil Kumar Jakharr Bharatiya Janata party ਦੇ ਵਿੱਚ, ਉਹ ਗਰਮ ਨਹੀਂ ਹੋਵੇਗਾ, ਉਹ ਠੰਡਾ ਹੁੰਦਾ ਜਾਵੇਗਾ। ਲੇਕਿਨ ਇਸ ਨੂੰ ਗਰਮਾਉਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ, ਜੱਟ ਸਿੱਖ ਚਿਹਰਾ ਪੰਜਾਬ ਦਾ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਾ ਕੇ। ਇਸ ਲਈ ਸੁਨੀਲ ਕੁਮਾਰ ਜਾਖੜ ਦੀ ਅੰਦਰ ਖਾਤੇ ਸੈਟਿੰਗ ਹੋ ਚੁੱਕੀ ਹੈ ਰਾਹੁਲ ਗਾਂਧੀ ਦੇ ਨਾਲ। ਰਾਹੁਲ ਗਾਂਧੀ ਵੱਲੋਂ ਹਰੀ ਝੰਡੀ ਮਿਲ ਚੁੱਕੀ ਹੈ। ਸੂਬੇ ਦੇ ਪ੍ਰਧਾਨ ਹੋਣਗੇ Sunil Kumar Jakharr congress party ਵੱਲੋਂ ਅਤੇ ਉਪ ਪ੍ਰਧਾਨ ਹੋਣਗੇ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਆਗੂ Partap singh Bajwa। ਯਾਨੀ ਕਿ ਵੱਡਾ ਧਮਾਕਾ ਹੋ ਗਿਆ ਹੈ congress ਦੀ ਹਾਈ ਕਮਾਨ ਵੱਲੋਂ ਪੰਜਾਬ ਦੇ ਵਿੱਚ। ਧੰਨਵਾਦ।